ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਵੈਲਵਟ ਦੇ, ਕੋਰੀਅਨ ਵੈਲਵਟ ਦੇ ਸਟਾਲ ਨਾਲ ਸੂਟ ਲੈ ਕੇ ਆਏ ਜੀ, ਬਹੁਤ ਘੱਟ ਰੇਟ 'ਚ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਹੈਗੀ ਹੈ। ਤੁਸੀਂ ਸਿੰਗਲ ਸੂਟ ਵੀ ਆਰਡਰ ਬੁੱਕ ਕਰ ਸਕਦੇ ਹੋ। WhatsApp number 2 ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰਕੇ ਸੂਟ ਸਾਡੇ ਕੋਲ ਮੰਗਵਾ ਸਕਦੇ ਹੋ ਜੀ। ਇਹ ਆਪਾਂ ਸੂਟ ਤੁਹਾਨੂੰ ਸਿੰਗਲ ਸਿੰਗਲ ਸਾਰੇ ਖੋਲ ਕੇ ਦਿਖਾਵਾਂਗੇ, ਨਾਲ ਤੁਹਾਨੂੰ ਪ੍ਰਾਈਜ਼ ਵੀ ਸ਼ੋਅ ਕਰਾਂਗੇ। ਆਰਡਰ ਕਰਨ ਦੇ ਲਈ ਤੁਸੀਂ ਸਾਨੂੰ ਫਟਾਫਟ ਵੀਡੀਓ ਦੇਖੋ ਜੀ, ਪਹਿਲਾਂ ਪੂਰੀ ਵੀਡੀਓ ਦੇਖੋ, ਉਸ ਤੋਂ ਬਾਅਦ ਹੀ ਸਾਨੂੰ ਫੋਟੋ ਸੈਂਡ ਕਰਨਾ ਜੀ। ਸਟਾਲ ਸੂਟ ਨੇ ਜੀ ਆਪਣੇ ਕੋਲ ਕੋਰੀਅਨ ਵੈਲਵਟ ਦੇ ਵਿੱਚ, ਪ੍ਰਾਈਜ਼ ਹੈਗਾ 550, 550 ਪ੍ਰਾਈਜ਼ ਆ। ਕਈ ਆਪਣੇ ਕੋਲੇ ਡਿਜ਼ਾਈਨ ਨੇ, ਕਲਰ ਵੀ ਅਲੱਗ-ਅਲੱਗ ਹੋਣਗੇ, ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਆਪਣੇ ਕੋਲੇ ਬਲੈਕ ਕਲਰ ਦੇ ਵਿੱਚ ਮੈਚਿੰਗ ਸੂਟ ਨੇ, ਨਾਲ ਤੁਹਾਡਾ ਪਲਾਜੋ ਬਣੂਗਾ ਬਹੁਤ ਸੋਹਣਾ, ਵੱਡੇ ਪਣੇ ਦੀ ਕੱਟ ਹੁੰਦੀ ਹੈ ਜੀ। ਇਸ ਤਰ੍ਹਾਂ ਦੇ ਨਾਲ ਸਟਾਲ ਨੇ, ਇਸ ਤਰ੍ਹਾਂ ਨਾਲ ਸਟਾਲ ਨੇ। 550 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਤੁਸੀਂ ਕੋਈ ਵੀ ਸੂਟ ਆਰਡਰ ਕਰੋ ਜੀ। ਫਰੰਟ ਦੇਖੋ ਬਹੁਤ ਸੋਹਣਾ ਬਣਿਆ ਹੋਇਆ। ਕਈ ਡਿਜ਼ਾਈਨ ਨੇ ਆਪਣੇ ਕੋਲੇ, ਤੁਸੀਂ ਕੋਈ ਵੀ ਡਿਜ਼ਾਈਨ ਬੁੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਸਾਰੇ। ਪਲਾਜੋ ਸੂਟ ਬਣਾ ਸਕਦੇ ਹੋ ਤੁਸੀਂ, ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋਗੇ। ਇਹ ਸਾਰੀ ਬਾਟਮ ਆ ਗਈ, ਬਲੈਕ ਕਲਰ ਆ ਗਿਆ ਜੀ। ਕਲਰ ਡਿਜ਼ਾਈਨ ਆਪਣੇ ਕੋਲੇ ਕਈ ਨੇ। ਇਹ ਹੈਗਾ ਬੋਟਲ ਗ੍ਰੀਨ ਕਲਰ। ਸਾਰੇ ਕਲਰ ਹੀ ਬਹੁਤ ਸੋਹਣੇ ਨੇ। ਕੋਰੀਅਨ ਵੈਲਵਟ ਦੇ ਸੂਟ ਨੇ ਜੀ, 550 ਰੇਟ ਆ। ਜਿਹੜੇ ਕਸਟਮਰ ਪੇਮੈਂਟ ਆਨਲਾਈਨ ਕਰਨਗੇ, ਉਹਨਾਂ ਨੂੰ 50 ਰੁਪਏ ਡਿਸਕਾਊਂਟ ਦਿੱਤਾ ਜਾਊ। 500, 500 ਦੇ ਵਿੱਚ ਤੁਸੀਂ ਸੂਟ ਆਰਡਰ ਕਰ ਸਕਦੇ ਹੋ ਜੀ ਆਨਲਾਈਨ ਪੇਮੈਂਟ ਤੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਹੈਗਾ ਆਪਣੇ ਕੋਲੇ half white colour, cream colour, ਬਹੁਤ ਸੋਹਣਾ ਕਲਰ, ਡਿਜ਼ਾਈਨ ਵੀ ਬਹੁਤ ਸੋਹਣਾ। ਲੈਂਥ ਤੁਸੀਂ 42 43 ਇੰਚ ਬਣਾ ਸਕਦੇ ਹੋਗੇ। ਇਹ ਡਿਜ਼ਾਈਨ ਵੀ ਆਪਣੇ ਕੋਲੇ ਕਰੀਮ ਕਲਰ ਹੀ ਹੈਗਾ। ਸਾਰਿਆਂ ਨਾਲ ਸਟਾਲ ਮਿਲਣਗੇ ਤੁਹਾਨੂੰ, ਵੈਲਵਟ ਦੇ ਸਟਾਲ ਨੇ, ਵੈਲਵਟ ਦੀ ਸ਼ਰਟ ਹੈ, ਵੈਲਵਟ ਦੀ ਬਾਟਮ ਲੱਗੀ ਹੋਈ ਹੈਗੀ। ਡਿਜ਼ਾਈਨ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਵਧੀਆ ਨੇ, ਕੱਪੜੇ ਦੀ ਕੁਆਲਿਟੀ ਵੀ ਵਧੀਆ ਹੀ, ਰੇਟ ਦੇ ਹਿਸਾਬ ਨਾਲ ਬਹੁਤ ਸੋਹਣੀ ਚੀਜ਼ ਆ। ਘਰ ਡੇਲੀ ਪਾਉਣ ਵਾਲੇ ਸੂਟ ਵੈਲਵਟ ਦੇ ਵਿੱਚ ਆਪਣੇ ਕੋਲੇ ਇਹ ਸਾਰੇ ਡਿਜ਼ਾਈਨ ਨੇ। ਬਰਾਊਨ ਕਲਰ ਆ ਗਈ। 550 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਜਿਹੜੇ ਕਸਟਮਰ ਪੇਮੈਂਟ ਆਨਲਾਈਨ ਕਰਨਗੇ, ਉਹਨਾਂ ਨੂੰ 50 ਰੁਪਏ ਡਿਸਕਾਊਂਟ ਦਿੱਤਾ ਜਾਊਗਾ। 500 ਦਾ ਸੂਟ ਪਊ ਜੀ। ਇਹ ਵੀ ਆਪਣੇ ਕੋਲੇ ਗ੍ਰੀਨ ਜਿਹਾ ਕਲਰ ਆ ਗਿਆ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਨਵੇਂ ਡਿਜ਼ਾਈਨ ਨੇ ਸਾਰੇ। ਇਹ ਵੀ ਆਪਣੇ ਕੋਲੇ ਬਰਾਊਨ ਜਿਹਾ ਕਲਰ ਆ। ਕਲਰ ਦੇਖ ਕੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਨੰਬਰ 2 ਆਪਣੇ ਸਕਰੀਨ ਤੇ ਚੱਲ ਰਹੇ ਨੇ। ਪਾਕਿਸਤਾਨੀ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਇਹ ਵੀ ਆਪਣੇ ਕੋਲੇ।
ਇਸ ਕੱਪੜੇ ਵਿੱਚ ਡਿਜ਼ਾਈਨ ਬਹੁਤ ਜ਼ਿਆਦਾ। ਫਰੋਜੀ ਕਲਰ ਆ ਗਿਆ ਜੀ। ਕੋਈ ਵੀ ਕਲਰ ਆਰਡਰ ਕਰ ਸਕਦੇ ਹੋਗੇ, ਪਲਾਜੋ ਸੂਟ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਬਣਾ ਸਕਦੇ ਹੋ ਤੁਸੀਂ ਇਹਨਾਂ ਦੀ। ਪਿੰਕ ਕਲਰ ਆ ਗਿਆ ਜੀ, ਬੇਬੀ ਪਿੰਕ ਕਲਰ, ਬਹੁਤ ਪਿਆਰਾ ਕਲਰ ਆ। ਇਹ ਵੀ ਬਰਾਊਨ ਕਲਰ ਆ। ਸੂਟ ਬਣ ਕੇ ਬਹੁਤ ਸੋਹਣਾ ਲੱਗੂ ਜੀ, ਗ੍ਰੇਸ ਬਹੁਤ ਵਧੀਆ ਪਊਗੀ ਸੂਟ ਦੀ ਜੇ ਤੁਸੀਂ ਸਾਰਾ ਸੂਟ ਬਣਾ ਕੇ ਪਾਓਗੇ। 550 ਰੇਟ, 550 ਰੇਟ ਆ ਜੀ। ਕੋਰੀਅਨ ਵੈਲਵਟ ਦੇ ਸੂਟ ਨੇ ਆਪਣੇ ਕੋਲੇ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। WhatsApp number ਦੋ ਆਪਣੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਜੀ। ਜਿਹੜੀਆਂ ਸਾਡੀਆਂ ਭੈਣਾਂ ਬਾਹਰ ਬੈਠੀਆਂ ਨੇ, ਉਹਨਾਂ ਨੂੰ ਸੇਮ ਪ੍ਰਾਈਜ਼ ਲੱਗੂ ਜੀ। ਇੱਦਾਂ ਨਹੀਂ ਹੈਗਾ ਉਹਨਾਂ ਨੂੰ ਆਪਾਂ ਰੇਟ ਜ਼ਿਆਦਾ ਲਾਵਾਂਗੇ, ਸੇਮ ਰੇਟ ਉਹਨਾਂ ਨੂੰ ਲੱਗੂ ਜੀ। ਉਹ ਵੀ ਸਾਡੇ ਕੋਲੋਂ ਸੂਟ ਮੰਗਵਾ ਸਕਦੀਆਂ ਨੇ, ਅਨਸਟਿਚ ਵੀ ਮੰਗਵਾ ਸਕਦੀਆਂ ਨੇ, ਸਟਿਚ ਕਰਾ ਕੇ ਵੀ ਮੰਗਵਾ ਸਕਦੀਆਂ ਨੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਕਲਰ ਵੀ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਸੋਹਣੇ। ਲੈਂਥ ਤੁਸੀਂ 42, 43, 44 ਇੰਚ ਕਿੰਨੀ ਵੀ ਬਣਾ ਸਕਦੇ ਹੋ ਇਹਨਾਂ ਸੂਟਾਂ ਦੀ। ਪਲਾਜੋ ਸੂਟ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਬਣਾ ਸਕਦੇ ਹੋ ਜੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ ਨੇ। ਇਹ ਸਾਰੇ ਕਲਰ ਨੇ ਆਪਣੇ ਕੋਲੇ। ਦੋ ਕਲਰ ਹੈਗੇ ਨੇ ਆਪਣੇ ਕੋਲੇ ਕਾਟਰਾਈ ਵੈਲਵਟ ਦੇ ਵਿੱਚ। ਇਹ ਮੈਚਿੰਗ ਸੂਟ ਨੇ ਜੀ, ਕਾਟਰਾਈ ਵੈਲਵਟ ਦੇ ਸ਼ਾਲਾਂ ਨਾਲ ਸੂਟ ਆ, ਸਟੋਲਾਂ ਨਾਲ ਸੂਟ ਨੇ ਜੀ। 550 ਰੇਟ ਆ। ਇਹਨਾਂ ਦੇ ਵੀ ਆਫਰ ਆ 50 ਰੁਪਈਆਂ ਦੀ ਡਿਸਕਾਊਂਟ ਦੀ, ਜਿਹੜੇ ਕਸਟਮਰ ਪੇਮੈਂਟ ਆਨਲਾਈਨ ਕਰਨਗੇ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਦੋ ਕਲਰ ਨੇ ਜੀ। ਇਹ ਹੈਗੀ ਕਾਟਰਾਈ ਵੈਲਵਟ ਮੈਚਿੰਗ ਸੂਟ ਆ, ਕਾਟਰਾਈ ਵੈਲਵਟ ਦੇ ਸੂਟ ਨੇ, 550 ਦਾ ਸੂਟ ਆ। ਸਾਡੀ ਭੈਣਾਂ ਪਾਰਟੀ ਵੇਅਰ ਸੂਟ ਵੀ ਮੰਗ ਰਹੀਆਂ ਸੀ, ਹੁਣ ਤੁਹਾਨੂੰ ਅਸੀਂ ਪਾਰਟੀ ਵੇਅਰ ਕਢਾਈ ਵਾਲੇ ਸੂਟ ਦਿਖਾਉਂਦੇ ਆ ਜੀ। ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਘਰ ਡੇਲੀ ਪਾਉਣ ਵਾਲੇ ਸੂਟ। ਇਹ ਨੇ ਆਪਣੇ ਕੋਲੇ ਪਾਰਟੀ ਵੇਅਰ ਸੂਟ ਆ ਜੀ, ਮਸਲੀਨ ਦੇ ਵਿੱਚ ਕੱਪੜਾ ਗਾ। ਫਰੰਟ ਬਹੁਤ ਸੋਹਣਾ, ਨਾਲ ਦਾ ਹੀ ਵਰਕ ਹੋਇਆ, ਸਾਈਡ ਤੇ ਬਾਜੂ ਹੈਵੀ ਨਾਲ ਵਰਕ ਹੋਈ ਹੋਈ ਹੈ। ਦੇਖੋ ਤੁਸੀਂ, ਇਹ ਹੈਗਾ ਬਾਜੂ ਦਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਨੇ, ਕਲਰ ਵੀ ਬਹੁਤ ਸੋਹਣੇ ਨੇ। ਮੂਹਰੀ ਦਾ ਡਿਜ਼ਾਈਨ ਮਿਲੂ ਤੁਹਾਨੂੰ। ਇਹ ਆਪਣੇ ਕੋਲੇ ਮਸਲੀਨ ਦੇ ਵਿੱਚ ਸੂਟ ਆ ਜੀ, ਤੁਸੀਂ ਕਿਸੇ ਵੀ ਪ੍ਰੋਗਰਾਮ ਤੇ ਪਾ ਸਕਦੇ ਹੋ। ਨਾਲ ਮਸਲੀਨ ਦੇ ਟਾਈ ਡਾਈ ਦੇ ਦੁਪੱਟੇ ਨੇ। ਪ੍ਰਾਈਜ਼ ਹੈਗਾ 950, 950 ਪ੍ਰਾਈਜ਼ ਹੈ ਜੀ। ਦੋ ਕਲਰ ਨੇ ਆਪਣੇ ਕੋਲੇ, ਮਜੈਂਟਾ ਕਲਰ ਆ ਗਿਆ ਜੀ, ਰੈਸਟ ਕਲਰ, ਦੋ ਕਲਰ ਨੇ। ਨਾਲ ਦਾ ਘੇਰੇ ਤੇ ਕਲੀਆਂ ਬਣੀਆਂ ਹੋਈਆਂ, ਗਲੇ ਤੇ ਵੀ ਡਿਜ਼ਾਈਨ ਬਣਿਆ ਹੋਇਆ ਬਹੁਤ ਸੋਹਣਾ, ਨਾਲ ਦਾ ਵਰਕ ਬਣਿਆ ਹੋਇਆ ਜੀ ਫਰੰਟ ਦੇ ਉੱਪਰ, ਸਾਈਡ ਤੇ ਬਾਜੂ ਹੈਵੀ ਬਣੀ ਹੋਈ ਹੈਗੀ। ਮੂਹਰੀ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। 950 ਰੇਟ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਇਹ ਦੋ ਡਿਜ਼ਾਈਨ ਨੇ ਆਪਣੇ ਕੋਲੇ। ਹੁਣ ਤੁਹਾਨੂੰ ਅਸੀਂ ਜਿੰਨੇ ਵੀ ਸੂਟ ਦਿਖਾਵਾਂਗੇ ਨਾ, ਸਾਰਿਆਂ ਸੂਟਾਂ ਉੱਪਰ ਆਫਰ ਆ ਜੀ ਸ਼ਾਲ ਦੀ। ਸ਼ਾਲ ਤੁਹਾਨੂੰ ਦੇਵਾਂਗੇ, ਪਸ਼ਮੀਨੇ ਦਾ ਸ਼ਾਲ ਹੋਊ ਜੀ, ਬਹੁਤ ਸੋਹਣਾ। ਇਹ ਸੂਟਾਂ ਦੇ ਤੁਹਾਨੂੰ ਮਿਲੂਗਾ ਫ੍ਰੀ, ਫ੍ਰੀ ਸ਼ਾਲ ਮਿਲੂ ਜੀ। ਇਹ ਸਾਰੇ ਸੂਟਾਂ ਦੇ ਆਫਰ ਲੱਗੀ ਹੋਈ ਹੈ। ਆਪਾਂ ਨੇ ਪਾਰਟੀ ਵੇਅਰ ਸੂਟਾਂ ਦੇ ਆਫਰ ਲਾਈ ਹੈ ਸ਼ਾਲ ਦੀ। ਸਰਦੀਆਂ ਵਾਲੇ ਬਹੁਤ ਸੋਹਣੇ ਸ਼ਾਲ ਨੇ ਜੀ ਪਸ਼ਮੀਨੇ ਦੇ।
ਇਹ ਹੈਗਾ ਆਪਣੇ ਕੋਲ ਪਿਓਰ ਵੈਲਵਟ ਦੇ ਵਿੱਚ ਸੂਟ, ਪਿਓਰ ਵੈਲਵਟ ਦੇ ਆਲ ਓਵਰ ਸੂਟ ਆ ਜੀ। ਨਾਲ ਹੈਗੇ ਨੇ ਸ਼ਾਲ, ਸ਼ਾਲ ਡਬਲ ਨੇ ਇਹਨਾਂ ਸੂਟਾਂ ਨਾਲ। ਦੇਖੋ ਤੁਸੀਂ, ਡਬਲ ਸ਼ਾਲ ਨੇ ਜੀ। ਪ੍ਰਾਈਜ਼ ਹੈਗਾ 2500, 2500 ਪ੍ਰਾਈਜ਼ ਆ। ਫਰੰਟ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਸਾਰਾ ਜਰੀ ਦਾ ਕੰਮ ਕਰਿਆ ਹੋਇਆ ਜੀ, ਨਾਲ ਤੁਹਾਨੂੰ ਬਾਜੂ ਦਾ ਵਰਕ ਮਿਲੂਗਾ। ਇਹ ਸਾਰੇ ਫੈਂਸੀ ਸੂਟ ਆ ਜੀ, ਪਾਰਟੀ ਵੇਅਰ ਸੂਟ ਆ। ਇਹਨਾਂ ਸੂਟਾਂ ਤੇ ਤੁਹਾਨੂੰ ਅਸੀਂ ਆਫਰ ਦਿੱਤੀ ਹੋਈ ਸ਼ਾਲ ਦੀ, ਪਰਪਲ ਵਾਈਨ ਸ਼ੇਡ ਦਾ ਸ਼ਾਲ ਦੇਵਾਂਗੇ ਸੇਮ ਡਿਜ਼ਾਈਨ ਸੇਮ ਕਲਰ ਦੇ ਵਿੱਚ। 2500 ਪ੍ਰਾਈਜ਼ ਹੈ ਜੀ। ਕਲਰ ਦੇਖ ਲਓ ਤੁਸੀਂ, ਰੈੱਡ ਕਲਰ ਆ ਗਿਆ ਜੀ ਆਪਣੇ ਕੋਲੇ। ਜਿਹੜੇ ਕਸਟਮਰ ਇਹ ਸੂਟ ਬੁੱਕ ਕਰਨਗੇ, ਉਹਨਾਂ ਨੂੰ ਆਪਾਂ ਸ਼ਾਲ ਦੀ ਆਫਰ ਲਾਈ ਹੋਈ ਹੈ, ਸ਼ਾਲ ਫ੍ਰੀ ਮਿਲੂ ਜੀ। ਇਹ ਆ ਗਿਆ ਆਪਣੇ ਕੋਲੇ, ਦੇਖੋ ਕਲਰ ਦੇਖੋ ਤੁਸੀਂ ਕਿੰਨੇ ਸੋਹਣੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋਗੇ। ਬਰਾਊਨ ਕਲਰ ਆ ਗਿਆ ਜੀ, ਬਰਾਊਨ ਕਲਰ ਆ ਗਿਆ ਜੀ। ਪਹਿਲਾਂ ਤੁਹਾਨੂੰ ਅਸੀਂ ਨੀਲਾ ਕਲਰ ਦਿਖਾਇਆ ਸੀ, ਰੋਇਲ ਬਲੂ ਕਲਰ। ਇਹ ਦੇਖੋ ਬਰਾਊਨ ਕਲਰ ਆ ਗਿਆ। ਬਾਜੂ ਵਰਕ ਤੁਹਾਨੂੰ ਸਾਰਿਆਂ ਦੇ ਪਿਓਰ ਵੈਲਵਟ ਦੇ ਸੂਟ ਆ ਜੀ, ਪਾਰਟੀ ਵੇਅਰ ਸੂਟ ਨੇ ਸਾਰੇ, ਪਿਓਰ ਵੈਲਵਟ ਦੇ ਪਾਰਟੀ ਵੇਅਰ ਸੂਟ ਆ ਜੀ। 2500 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਕੈਸ਼ ਔਨ ਡਿਲੀਵਰੀ ਹੈਗੀ ਆ, ਸ਼ਿਪਿੰਗ ਚਾਰਜ ਫ੍ਰੀ ਆ। ਪੀਕੋਕ ਸ਼ੇਡ ਕਲਰ, ਸਾਰੇ ਕਲਰ ਬਹੁਤ ਸੋਹਣੇ ਨੇ। ਸ਼ਾਲ ਇਹਨਾਂ ਨਾਲ 2.5 ਮੀਟਰ ਵਾਂਗੂ ਸ਼ਾਲ ਨੇ ਜੀ, ਖੁੱਲੇ ਡੁੱਲੇ। ਦੇਖੋ ਤੁਸੀਂ, ਬਹੁਤ ਸੋਹਣੀ ਬੁੱਕਲ ਵੱਜੂਗੀ। ਇਸ ਤਰ੍ਹਾਂ ਦੇ ਜਰੀ ਦੀ ਵਰਕ ਦੇ ਆਪਣੇ ਕੋਲੇ ਪਿਓਰ ਵੈਲਵਟ ਦੇ ਵਿੱਚ ਸੂਟ ਆ ਗਏ ਜੀ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋਗੇ, ਕਲਰ ਸਾਰੇ ਬਹੁਤ ਸੋਹਣੇ ਨੇ। ਰੈੱਡ ਕਲਰ, ਰੈੱਡ ਕਲਰ ਆ ਗਿਆ ਜੀ, ਬਹੁਤ ਸੋਹਣਾ ਕਲਰ ਆ ਰੈੱਡ ਕਲਰ ਵੀ। 2500 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ, 2500 ਪ੍ਰਾਈਜ਼ ਹੈ ਜੀ। ਇਹ ਵੀ ਆਪਣੇ ਕੋਲੇ ਬਰਾਊਨ ਕਲਰ, ਪਹਿਲਾਂ ਤੁਹਾਨੂੰ ਦੂਸਰਾ ਡਿਜ਼ਾਈਨ ਦਿਖਾਇਆ ਸੀ ਬਰਾਊਨ ਕਲਰ ਦੇ ਵਿੱਚ, ਇਹ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਇਹ ਨੇ ਆਪਣੇ ਕੋਲੇ 2500 ਦੀ ਰੇਂਜ ਵਾਲੇ ਸੂਟ। ਆਲ ਓਵਰ ਸੂਟ ਆ ਗਏ ਜੀ ਆਪਣੇ ਕੋਲੇ ਮਸਲੀਨ ਦੇ ਵਿੱਚ। ਮਸਲੀਨ ਦੇ ਬਹੁਤ ਸੋਹਣੇ ਆਲ ਓਵਰ ਸੂਟ ਆ ਜੀ। ਘੇਰੇ ਤੇ ਬਹੁਤ ਸੋਹਣਾ ਵਰਕ ਬਣਿਆ ਹੋਇਆ ਹੈਗਾ, ਬਾਜੂ ਤੇ ਬਹੁਤ ਸੋਹਣਾ ਵਰਕ ਬਣਿਆ। ਪ੍ਰਾਈਜ਼ ਹੈਗਾ 1000, 1000 ਪ੍ਰਾਈਜ਼ ਹੈ ਜੀ। ਨਾਲ ਮਸਲੀਨ ਦੇ ਦੁਪੱਟੇ ਨੇ ਵਰਕ ਵਾਲੇ। ਇਸ ਡਿਜ਼ਾਈਨ ਵਿੱਚ ਅਸੀਂ ਤੁਹਾਨੂੰ 4-5 ਕਲਰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਮਜੈਂਟਾ ਕਲਰ। ਇਹ ਸਾਰੇ ਪਾਰਟੀ ਵੇਅਰ ਸੂਟ ਆ, ਪਾਰਟੀ ਵੇਅਰ ਸੂਟ ਨੇ ਜੀ। ਨਾਲ ਆਫਰ ਜਿੰਨੇ ਵੀ ਹੁਣ ਤੁਹਾਨੂੰ ਸੂਟ ਦਿਖਾਵਾਂਗੇ, ਸਾਰੇ ਸੂਟਾਂ ਨਾਲ ਆਫਰ ਲੱਗੀ ਹੋਈ ਹੈ ਜੀ। ਫਰੋਜੀ ਕਲਰ ਆ ਗਿਆ ਆਪਣੇ ਕੋਲੇ। ਬਾਜੂ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂਗਾ, ਲਾਈਨਿੰਗ ਲਾ ਕੇ ਸੂਟ ਬਣਨਗੇ ਜੀ। ਮਸਲੀਨ ਦੇ ਵਿੱਚ ਸੂਟ ਆ, 1000 ਰੁਪਇਆ ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ, 1000 ਰੇਟ ਆ ਜੀ ਇਹਨਾਂ ਸੂਟਾਂ ਦਾ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋਗੇ, ਜੋ ਵੀ ਤੁਹਾਨੂੰ ਪਸੰਦ ਆ, ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਗ੍ਰੀਨ ਕਲਰ ਆ ਗਿਆ ਜੀ ਆਪਣੇ ਕੋਲੇ। ਇਹ ਨੇ 1000 ਦੀ ਰੇਂਜ ਵਾਲੇ ਸੂਟ।
ਬਰਬਰੀ ਸਿਲਕ ਦੇ ਵਿੱਚ ਹੈਂਡ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ। ਬਰਬਰੀ ਸਿਲਕ ਦੀ ਸ਼ਰਟ ਆ ਜੀ, ਦੁਪੱਟਾ ਵੀ ਸੇਮ ਉਸੇ ਤਰ੍ਹਾਂ ਦਾ ਗਾ, ਨਾਲ ਉਪਾੜਾ ਸਿਲਕ ਦੀ ਬਾਟਮ ਲੱਗੀ ਹੋਈ ਹੈ ਵਰਕ ਵਾਲੀ। 1650 ਪ੍ਰਾਈਜ਼ ਆ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਦੋ ਕਲਰ ਨੇ, ਦੁਪੱਟੇ 2.5 ਮੀਟਰ ਦੇ ਨੇ ਇਹਨਾਂ ਸੂਟਾਂ ਨਾਲ। ਬਹੁਤ ਸੋਹਣੇ ਸੂਟ ਨੇ, ਕਲਰ ਵੀ ਬਹੁਤ ਸੋਹਣੇ ਨੇ। ਪਹਿਲਾਂ ਆਪਣੇ ਕੋਲੇ ਰੈੱਡ ਕਲਰ ਆ ਗਿਆ ਜੀ, ਦੋ ਕਲਰ ਨੇ ਇਸ ਡਿਜ਼ਾਈਨ ਵਿੱਚ, ਦੂਸਰਾ ਹੈਗਾ ਮਹਿਰੂਨ ਕਲਰ। 1650 ਪ੍ਰਾਈਜ਼ ਆ। ਆਫਰ ਇਹਨਾਂ ਸਾਰੇ ਸੂਟਾਂ ਤੇ ਲੱਗੀ ਹੋਈ ਹੈ ਜੀ। ਸ਼ਾਲ ਦੀ, ਗਰਮ ਸ਼ਾਲ ਦੀ ਆਫਰ ਲੱਗੀ ਹੋਈ ਹੈ ਜੀ, ਪਸ਼ਮੀਨੇ ਸ਼ਾਲ ਦੀ ਫ੍ਰੀ ਮਿਲੂਗਾ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਪਹਿਲਾਂ ਸਾਡੀਆਂ ਭੈਣਾਂ ਸਾਰੀ ਵੀਡੀਓ ਦੇਖਣ, ਉਸ ਤੋਂ ਬਾਅਦ ਹੀ ਸਾਨੂੰ ਆਰਡਰ ਬੁੱਕ ਕਰਨ ਜੀ। ਇਹ ਹੈਗਾ ਆਪਣੇ ਕੋਲ ਸਿਮਰ ਦੇ ਵਿੱਚ, ਪਿਓਰ ਸਿਮਰ ਦਾ ਸੂਟ ਆ ਜੀ। ਔਰਗੈਂਜੇ ਦਾ 2.5 ਮੀਟਰ ਦਾ ਦੁਪੱਟਾ ਲੱਗਿਆ ਹੋਇਆ, ਹੈਂਡ ਵਰਕ ਦਾ ਸੂਟ ਆ, ਬਹੁਤ ਸੋਹਣਾ। ਫਰਕਾਬਾਦੀ ਹੈਂਡ ਵਰਕ ਦਾ ਬਹੁਤ ਸੋਹਣਾ ਕੰਮ ਕਰਿਆ ਹੋਇਆ ਜੀ, ਨਾਲ ਬਾਜੂ ਵਰਕ ਮਿਲੂ। ਦੋ ਕਲਰ ਨੇ ਆਪਣੇ ਕੋਲੇ, ਕਲਰ ਸਾਰੇ ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣਾ, ਕੱਪੜੇ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈ ਜੀ। ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ। 1750 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਦੋ ਕਲਰ ਨੇ ਆਪਣੇ ਕੋਲੇ, ਰੈੱਡ ਕਲਰ ਆ ਗਿਆ, ਇਹ ਆ ਗਿਆ ਆਪਣੇ ਕੋਲੇ ਫਰੋਜੀ ਕਲਰ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਇਸਦੇ ਫਰੰਟ ਦੇ ਵਰਕ ਆ ਜੀ, ਇਹਦੇ ਤੁਹਾਨੂੰ ਫਰੰਟ ਦੇ ਵਰਕ ਮਿਲੂਗਾ। ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ। 1750 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਇਹ ਆ ਗਿਆ ਆਪਣੇ ਕੋਲੇ ਫਰਕਾਬਾਦੀ ਪਿਓਰ ਦੇ ਵਿੱਚ ਸੂਟ, ਪਿਓਰ ਨੈਚੁਰਲ ਕਰੇਪ ਦੇ ਸੂਟ ਆ ਜੀ। ਦੁਪੱਟਾ ਲੱਗਿਆ ਹੋਇਆ ਹੈਗਾ ਚਨੂਨ ਦਾ, ਪਿਓਰ ਚਨੂਨ ਦਾ ਦੁਪੱਟਾ ਲੱਗਿਆ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕੱਪੜੇ ਦੀ ਕੁਆਲਿਟੀ ਵੀ ਬਹੁਤ ਸੋਹਣੀ। 2500 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ। ਫਰੰਟ ਬਹੁਤ ਹੈਵੀ ਬਣਿਆ ਹੋਇਆ, ਬਾਜੂ ਮੂਹਰੀ ਵਰਕ ਬਣਿਆ ਹੋਇਆ। ਸਾਰੇ ਸੂਟਾਂ ਤੇ ਆਪਣੇ ਆਫਰ ਲਾ ਦਿੱਤੀ ਹੈ, ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਪਹਿਲਾਂ ਆਪਣੇ ਕੋਲੇ ਮਜੈਂਟਾ ਕਲਰ, ਰੈੱਡ ਕਲਰ ਆ ਗਿਆ ਜੀ ਆਪਣੇ ਕੋਲੇ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ, ਸੂਟ ਹੈਵੀ ਨੇ ਜੀ। ਤੁਸੀਂ ਕਿਸੇ ਵੀ ਦਾਜ ਵਰੀ ਲਈ ਲੈ ਸਕਦੇ ਹੋ। 2500 ਪ੍ਰਾਈਜ਼ ਆ, ਸ਼ਾਲ ਦੀ ਆਫਰ ਰੱਖੀ ਗਈ ਹੈਗੀ। 2500 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਬਾਜੂ ਮੂਰੀ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂ ਜੀ, ਬਾਜੂ ਮੂਰੀ ਵਰਕ ਤੁਹਾਨੂੰ ਸਾਰੇ ਸੂਟਾਂ ਤੇ ਮਿਲੂ। 2500 ਪ੍ਰਾਈਜ਼ ਆ। ਪਾਰਟੀ ਵੇਅਰ ਸੂਟ ਆ ਜੀ, ਪਿਓਰ ਨੈਚੁਰਲ ਕਰੇਪ ਦੇ ਵਿੱਚ, ਪਿਓਰ ਚਨੂਨ ਦਾ ਦੁਪੱਟਾ ਲੱਗਿਆ ਹੈ ਜੀ। ਬਰਾਊਨ ਕਲਰ ਆ ਗਿਆ ਆਪਣੇ ਕੋਲੇ। ਕਲਰ ਵੀ ਸਾਰੇ ਬਹੁਤ ਪਿਆਰੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਪਿਓਰ ਨੈਚੁਰਲ ਕਰੇਪ ਦੇ ਸੂਟ ਆ ਗਏ ਜੀ ਆਪਣੇ ਕੋਲੇ 2500 ਰੇਂਜ ਦੇ ਵਿੱਚ। ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋ ਜਿਹੜੀਆਂ ਸਾਡੀਆਂ ਭੈਣਾਂ। ਮਹਿੰਦੀ ਕਲਰ ਆ ਗਈ, ਕਲਰ ਸਾਰੇ ਬਹੁਤ ਪਿਆਰੇ ਨੇ। ਪਾਰਟੀ ਵੇਅਰ ਸੂਟ ਆ, 2500 ਰੇਂਜ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਆਫਰ ਹੈਗੀ ਆ ਗਰਮ ਸ਼ਾਲ ਦੀ, ਪਸ਼ਮੀਨੇ ਦਾ ਸ਼ਾਲ ਆ ਜੀ, ਜੋ ਆਪਾਂ ਨਾਲ ਗਿਫਟ ਦੇਵਾਂਗੇ ਤੁਹਾਨੂੰ। ਵਾਈਨ ਸ਼ੇਡ ਆ ਗਈ, ਇਹ ਸਾਰੇ ਆਪਣੇ ਕੋਲ ਪਿਓਰ ਦੇ ਵਿੱਚ ਸੂਟ ਨੇ ਜੀ, ਪਿਓਰ ਦੇ ਵਿੱਚ ਸੂਟ ਆ ਜੀ ਜੋ ਤੁਹਾਨੂੰ ਹੁਣ ਦਿਖਾ ਰਹੇ ਆ। ਇਹ ਆ ਗਿਆ ਆਪਣੇ ਕੋਲੇ 3500 ਦੀ ਰੇਂਜ ਦੇ ਵਿੱਚ, 3500 ਦੀ ਰੇਂਜ ਦੇ ਵਿੱਚ ਪਿਓਰ ਦੇ ਵਿੱਚ ਸੂਟ ਆ ਜੀ। ਪਿਓਰ ਨੈਚੁਰਲ ਕਰੇਬ ਦੇ ਸੂਟ ਆ। ਤੁਸੀਂ ਕੋਈ ਵੀ ਸੂਟ ਆਰਡਰ ਬੁੱਕ ਕਰ ਸਕਦੇ ਹੋਗੇ। ਨਾਲ ਪਿਓਰ ਚਨੂਨ ਦੇ ਦੁਪੱਟੇ ਲੱਗੇ ਹੋਏ ਨੇ, ਬਾਜੂ ਵਰਕ ਮਿਲੂ ਤੁਹਾਨੂੰ। ਇਹ ਸਾਰੇ ਫੈਂਸੀ ਸੂਟ ਆ, ਪਾਰਟੀ ਵੇਅਰ ਸੂਟ ਨੇ ਜੀ। ਮਜੈਂਟਾ ਕਲਰ ਹੈਂਡ ਵਰਕ ਦੇ ਵਿੱਚ ਯੈਲੋ ਕਲਰ ਦੇ ਵਿੱਚ ਸੂਟ ਲੈ ਕੇ ਆਂਦੇ ਤੁਹਾਡੇ ਲਈ। ਕਲਰ ਦੇਖੋ ਤੁਸੀਂ, ਬਹੁਤ ਪਿਆਰੇ ਨੇ, ਕਲਰ ਵੀ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਸੋਹਣੇ। ਪਿਓਰ ਚਨੂਨ ਦੇ ਦੁਪੱਟੇ ਲੱਗੇ ਹੋਏ ਨੇ, ਹੈਂਡ ਵਰਕ ਦੇ ਵਿੱਚ ਯੈਲੋ ਕਲਰ ਦੇ ਵਿੱਚ ਸੂਟ ਆ। 3000 ਰੇਂਜ ਆ ਇਸ ਸੂਟ ਦੀ, 3000 ਪ੍ਰਾਈਜ਼ ਆ ਜੀ। ਤੁਸੀਂ ਕੋਈ ਵੀ ਸੂਟ ਆਰਡਰ ਬੁੱਕ ਕਰ ਸਕਦੇ ਹੋਗੇ, ਘਰ ਬੈਠੇ ਮੰਗਵਾ ਸਕਦੇ ਹੋਗੇ। ਇਹ ਹੈਗਾ ਆਪਣੇ ਕੋਲੇ ਮਜੈਂਟਾ ਕਲਰ ਦੇ ਵਿੱਚ ਬਾਗ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਦੁਪੱਟਾ ਬਹੁਤ ਸੋਹਣਾ ਤਿਆਰ ਕਰਿਆ ਹੋਇਆ, ਫਰੰਟ ਤੇ ਬਾਗ ਦਾ ਡਿਜ਼ਾਈਨ ਬਣਿਆ ਹੋਇਆ, ਬਾਜੂ ਮੂਹਰੀ ਵਰਕ ਮਿਲੂ ਤੁਹਾਨੂੰ। 3500 ਰੇਂਜ ਹੈ ਜੀ। ਸ਼ਾਲ ਤੁਹਾਨੂੰ ਗਿਫਟ ਹੋਣਗੇ ਇਹਨਾਂ ਸੂਟਾਂ ਨਾਲ, ਸ਼ਾਲ ਤੁਹਾਨੂੰ ਗਿਫਟ ਕਰਾਂਗੇ ਜੀ। ਤੁਸੀਂ ਕੋਈ ਵੀ ਸੂਟ ਆਰਡਰ ਬੁੱਕ ਕਰ ਸਕਦੇ ਹੋ। ਮਜੈਂਟਾ ਕਲਰ ਆ ਗਿਆ, ਰੈੱਡ ਕਲਰ ਦੇ ਵਿੱਚ ਸੂਟ ਆ ਜੀ ਆਪਣੇ ਕੋਲੇ। ਰੈੱਡ ਕਲਰ ਦੇ ਵਿੱਚ ਬਹੁਤ ਸੋਹਣਾ ਸੂਟ ਆ ਜੀ। 3500 ਪ੍ਰਾਈਜ਼ ਆ, ਕਿਉਂਕਿ ਇਹ ਪਿਓਰ ਦੇ ਵਿੱਚ ਹੈਂਡ ਵਰਕ ਦੇ ਸੂਟ ਆ ਜੀ, ਬੁਟੀਕ ਸੂਟ ਨੇ। ਜੇਕਰ ਤੁਸੀਂ ਤਿਆਰ ਕਰਾਓਗੇ 10,000 ਤੋਂ ਘੱਟ ਨਹੀਂ ਤੁਹਾਨੂੰ ਸੂਟ ਤਿਆਰ ਹੋਣਾ ਜੀ, ਜਿਹੜੇ ਕਿ ਆਪਾਂ ਦੇ ਰਹੇ ਹਾਂ ਬਹੁਤ ਘੱਟ ਰੇਟ ਦੇ ਵਿੱਚ। ਪਿਓਰ ਨੈਚੁਰਲ ਕਰੇਬ ਦੇ ਸੂਟ ਆ ਜੀ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ। ਇਸ ਤਰ੍ਹਾਂ ਦੇ ਸੂਟ ਆਪਾਂ ਨੇ ਪਹਿਲਾਂ ਵੀ ਸੇਲ ਕਰੇ ਨੇ। ਇਹ ਦੇਖੋ, ਕਸਟਮਰ ਦੇ ਆਪਣੇ ਤਿਆਰ ਕਰੇ ਨੇ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੁੰਦਾ ਜੀ। ਸੇਮ ਇਸੇ ਡਿਜ਼ਾਈਨ ਦੇ ਵਿੱਚ ਸੋਲੋ ਕਲਰ ਆਉਂਦੇ ਨੇ, ਤੁਸੀਂ ਕਿੰਨੇ ਵੀ ਸੂਟ ਲੈ ਸਕਦੇ ਹੋਗੇ। 3500 ਪ੍ਰਾਈਜ਼ ਆ, 3500 ਪ੍ਰਾਈਜ਼ ਆ ਜੀ। ਹੈਵੀ ਸੂਟ ਹੁੰਦੇ ਨੇ, ਬਹੁਤ ਸੋਹਣੇ ਸੂਟ ਨੇ, ਦੁਪੱਟੇ ਵੀ ਨਾਲ ਬਹੁਤ ਵਧੀਆ ਨੇ। ਪਿਓਰ ਦੇ ਦੁਪੱਟੇ ਨੇ, ਪਿਓਰ ਚਨੂਨ ਦੇ ਦੁਪੱਟੇ ਨੇ, ਪਿਓਰ ਨੈਚੁਰਲ ਕਰੇਬ ਦੇ ਸੂਟ ਆ। 3500 ਪ੍ਰਾਈਜ਼ ਆ, ਬਾਜੂ ਵਰਕ ਬਣਿਆ ਹੋਇਆ, ਸੋਲੋ ਕਲਰ ਆਉਂਦੇ, ਕਰੀਮ ਕਲਰ ਆ ਜੀ ਆਪਣੇ ਕੋਲ ਇਸ ਡਿਜ਼ਾਈਨ ਦੇ ਵਿੱਚ। ਰੈੱਡ ਕਲਰ ਆ ਗਿਆ ਜੀ, ਰੈੱਡ ਕਲਰ ਦਾ ਹੈਵੀ ਸੂਟ ਆ ਗਿਆ ਜੀ 2.5 ਮੀਟਰ ਦੇ ਦੁਪੱਟੇ ਨਾਲ। ਪਹਿਲਾਂ ਤੁਸੀਂ ਦੁਪੱਟੇ ਤੇ ਦੇਖੋ ਕਿੰਨਾ ਹੈਵੀ ਕੰਮ ਕਰਿਆ ਹੋਇਆ ਦੋਨੇ ਸਾਈਡਾਂ ਦੇ ਵਿੱਚ, ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਲੈਸ ਬਹੁਤ ਪਿਆਰੀ ਲੱਗੀ ਹੋਈ ਹੈ ਤੇ ਸੂਟ ਦਾ ਤੁਸੀਂ ਲੁੱਕ ਦੇਖੋ, ਬਹੁਤ ਵਧੀਆ ਬਣਿਆ ਹੋਇਆ, ਸਾਰਾ ਹੈਂਡ ਵਰਕ ਦਾ ਟੱਚ ਦਿੱਤਾ ਹੈ ਜੀ। 4000 ਪ੍ਰਾਈਜ਼ ਆ, 4000 ਪ੍ਰਾਈਜ਼ ਆ ਜੀ। ਬਾਜੂ ਮੂਹਰੀ ਵਰਕ ਤੁਹਾਨੂੰ ਹੈਵੀ ਮਿਲਣਗੇ। ਰੈੱਡ ਕਲਰ ਦੇ ਵਿੱਚ ਆਪਣੇ ਕੋਲ ਇਹ ਸੂਟ ਆ ਜੀ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਹੈਵੀ ਸੂਟ ਲੈ ਕੇ ਆਏ ਤੁਹਾਡੇ ਲਈ, ਪਾਰਟੀ ਵੇਅਰ ਸੂਟ, ਗਰਮ ਸੂਟ ਵੀ ਲੈ ਕੇ ਆਏ। ਤੁਸੀਂ ਕੋਈ ਵੀ ਸੂਟ ਆਰਡਰ ਬੁੱਕ ਕਰ ਸਕਦੇ ਹੋਗੇ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਸ਼ਿਪਿੰਗ ਚਾਰਜ ਫ੍ਰੀ ਆ ਜੀ, ਕੈਸ਼ ਔਨ ਡਿਲੀਵਰੀ ਹੈਗੀ ਆ। ਪਹਿਲਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖੋ, ਉਸ ਤੋਂ ਬਾਅਦ ਹੀ ਸਾਨੂੰ ਫੋਟੋ ਸੈਂਡ ਕਰਨਾ। ਧੰਨਵਾਦ ਜੀ।